ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਜਨਮ ਦਿਹਾੜਾ ਭਾਈ ਤਾਰੂ ਸਿੰਘ ਜੀ, ਲੱਖ ਲੱਖ ਵਧਾਈਆਂ ਹੋਣ ਤੇ ਇਹਨਾਂ ਦੇ ਸੰਪੂਰਨ ਪ੍ਰਸੰਗ ਨੂੰ ਆਪ ਜੀ ਦੇ ਨਾਲ ਸਾਂਝਾ ਕਰੀਏ, ਨਾਲ ਹੁਕਮਨਾਮੇ ਔਰ ਹੁਕਮਨਾਮੇ ਉਪਰੰਤ ਉਹਨਾਂ ਦੇ ਜੀਵਨ ਤੇ ਆਪਾਂ ਸੰਖੇਪ ਰੂਪ ਦੇ ਵਿੱਚ ਸਾਰੀ ਝਾਤ ਮਰਵਾ ਦਿਆਂਗੇ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸੇਵਾ ਸਿਮਰਨ ਕੀਤਾ, ਕਿਸ ਸੇਵਾ ਦੇ ਨਾਲ ਸਿੰਘਾਂ ਨੂੰ ਪ੍ਰਸ਼ਾਦੇ ਛਕਾਏ, ਕਿਸ ਸੇਵਾ ਦੇ ਨਾਲ ਜ਼ਕਰੀਏ ਖਾਨ ਦੇ ਸਵਾਲਾਂ ਦੇ ਜਵਾਬ ਦੇ ਕੇ ਜੁੱਤੀ ਅੱਗੇ ਲਾ ਕੇ ਲਗਾਏ। ਅਬ ਤਾਰੂ ਸਿੰਘ ਬੜ ਜਸ ਕੀਓ, ਮਾਰ ਜੁੱਤੀਆਂ ਨਵਾਬ ਕੋ ਮੋਹਰੇ ਲਿਓ। ਪਿਆਰਿਓ, ਜਿਸ ਵੇਲੇ ਜ਼ਕਰੀਆ ਖਾਨ ਦੇ ਸਵਾਲ ਜਵਾਬ ਹੁੰਦੇ ਨੇ ਤੇ ਜ਼ਕਰੀਆ ਖਾਨ ਨੂੰ ਭਾਈ ਤਾਰੂ ਸਿੰਘ ਕਹਿੰਦਾ ਕਿ ਮੈਂ ਤੈਨੂੰ ਜੁੱਤੀ ਅੱਗੇ ਲਿਜਾਵਾਂਗਾ, ਤੇ ਖੋਪਰ ਲੱਥੇ ਤੋਂ 22 ਦਿਨ ਜਿਉਂਦੇ ਰਹਿੰਦੇ ਨੇ ਔਰ ਅਖੀਰ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਦੀ ਜੁੱਤੀਆਂ ਦੀ ਮਾਰ ਨਾਲ ਸਹਿੰਦਾ ਹੋਇਆ ਖਤਮ ਹੋ ਜਾਂਦਾ ਹੈ। ਆਪ ਵੀ ਜਪਜੀ ਸਾਹਿਬ ਦੇ ਪਾਠ ਕਰਦੇ ਨੇ, ਹਰਿਮੰਦਰ ਸਾਹਿਬ ਦੇ ਲਿਆਂਦੇ ਜਲ ਦੇ ਨਾਲ ਇਸ਼ਨਾਨ ਪਾਣ ਕਰਦੇ ਨੇ ਤੇ ਆਪ ਵੀ ਜਦੋਂ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਆਪ ਕਾਲ ਪਿਆਨਾ ਕਰ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ। ਸੋ ਇਸ ਪ੍ਰਸੰਗ ਨੂੰ ਆਪਾਂ ਸਰਵਣ ਕਰੀਏ ਜੀ। ਆਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਸਾਡਾ YouTube channel Guru 13 subscribe ਕਰੋ, ਲਾਈਕ ਕਰੋ, ਕਮੈਂਟ ਕਰੋ। ਕਮੈਂਟ ਕਰਕੇ ਸਾਡੀਆਂ ਹੋਈਆਂ ਖਾਮੀਆਂ ਭੁੱਲਾਂ ਨੂੰ ਦੱਸਣਾ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਆਓ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨ ਦੇਖਣ ਦੇ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨ ਦੇਖਣ ਦੇ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਮਲਾਸ ਭਏ ਸਾਹਿਬ ਕੇ ਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਮਲਾਸ ਭਏ ਸਾਹਿਬ ਕੇ ਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਧਨਾਸਰੀ ਰਾਗ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਬਖਸ਼ਿਸ਼ਾਂ ਕਰਦੇ ਨੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਜਿਸ ਦੇ ਸਿਰ ਦੇ ਉੱਤੇ ਉਸ ਪਰਮੇਸ਼ਰ ਦਾ ਮਿਹਰ ਭਰਿਆ ਹੱਥ ਹੋ ਜਾਵੇ, ਜਿਸ ਦੇ ਸਿਰ ਦੇ ਉੱਤੇ ਅਕਾਲ ਪੁਰਖ ਪਰਮਾਤਮਾ ਦੀ ਛਤਰ ਛਾਇਆ ਹੋ ਜਾਵੇ, ਉਹ ਮਾਲਕ ਆਪ ਹੱਥ ਦੇ ਕੇ ਉਸ ਸੇਵਕ ਦੀ ਰੱਖਿਆ ਕਰਦਾ ਹੈ ਤੇ ਹਰ ਸਾਹ ਦੇ ਨਾਲ ਪ੍ਰਤਪਾਲਨਾ ਕਰਦਾ ਹੈ। ਸਾਸ ਸਾਸ ਪ੍ਰਤਪਾਲੇ, ਸਵਾਸ ਸਵਾਸ ਰੱਖਿਆ ਕਰਦਾ ਹੈ। ਪਿਆਰਿਓ, ਇਹ ਜਿਹੜੇ ਸਾਡੇ ਸਾਹ ਆਉਂਦੇ ਆ ਨਾ, ਇਹ ਮਾਲਕ ਦੀ ਕਿਰਪਾ ਦੇ ਨਾਲ ਆਉਂਦੇ, ਪਰਮੇਸ਼ਰ ਦੀ ਕਿਰਪਾ ਦੇ ਨਾਲ ਸਾਡੀ ਜੀਵਨ ਵਾਲੀ ਗੱਡੀ ਚੱਲਦੀ ਹੈ। ਜਿਸ ਤਰ੍ਹਾਂ ਇੰਜਣ ਦੇ ਵਿੱਚ ਤੇਲ ਪਾਈਏ, ਡੀਜ਼ਲ ਪਾਈਏ, ਟਰੈਕਟਰ ਦੇ ਵਿੱਚ ਪਾਈਏ, ਕਿਸੇ ਸੰਦ ਦੇ ਵਿੱਚ ਪਾਈਏ, ਪਿਆਰਿਓ, ਮਗਲੈਲ ਵੀ ਥੱਲੇ ਹੋਵੇ ਤਾਂ ਹੀ ਚੱਲਦਾ ਹੈ। ਅਗਰ ਸਰੀਰ ਸਾਡਾ ਕਾਮਯਾਬ ਹੈ, ਸਰੀਰ ਤੇ ਸਤਿਗੁਰੂ ਦੀ ਛਤਰ ਛਾਇਆ ਹੈ ਪਿਆਰਿਓ, ਆਕਸੀਜਨ ਸਾਨੂੰ ਮਾਲਕ ਦਿੰਦਾ ਹੈ ਤੇ ਆਕਸੀਜਨ ਸਾਡਾ ਡੀਜ਼ਲ ਦਾ ਕੰਮ ਕਰਦੀ ਹੈ। ਉਹਦੇ ਨਾਲ ਸਾਡੇ ਸਾਹ ਆਉਂਦੇ ਨੇ ਤੇ ਸਾਡਾ ਸਰੀਰ ਚੱਲਦਾ ਹੈ। ਹੁਣ ਤੁਸੀਂ ਸੁਣਦੇ ਹੋ, ਦੇਖਦੇ ਹੋ, ਕਰੋੜਾਂ ਰੁਪਈਏ ਹਸਪੀਟਲਾਂ ਦੇ ਵਿੱਚ ਲੈ ਲੈਂਦੇ ਨੇ ਆਕਸੀਜਨ ਦੇ, ਪਰ ਉਹ ਮਾਲਕ ਜਿਹੜਾ ਸਾਨੂੰ ਆਕਸੀਜਨ ਫ੍ਰੀ ਦੇ ਵਿੱਚ ਦਿੰਦਾ ਹੈ, ਕਦੀ ਅਸੀਂ ਉਸ ਦਾ ਸ਼ੁਕਰਾਨਾ ਨਹੀਂ ਕੀਤਾ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ। ਤੇ ਪਿਆਰਿਓ, ਜਿਹਨੂੰ ਸਮਝ ਲੱਗ ਗਈ ਨਾ, ਤੇ ਉਹ ਕਹਿੰਦਾ ਹੈ ਕਿ ਜਿੰਨਾ ਕੁਛ ਮੈਨੂੰ ਇਹ ਦੇ ਰਿਹਾ, ਇਹਦੇ ਤੋਂ ਸਿਵਾ ਮੇਰਾ ਹੋਰ ਕੋਈ ਆਸਰਾ ਹੀ ਨਹੀਂ।
ਤੇ ਇਸੇ ਕਰਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਕਿ ਮੇਰਾ ਪਰਮੇਸ਼ਰ ਦੇ ਨਾਲ ਦਿਲ ਲੱਗ ਗਿਆ ਹੈ, ਚਿੱਤ ਲੱਗ ਗਿਆ ਹੈ। ਕਿਉਂ? ਕਿਉਂਕਿ ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਉਹ ਦੁਨੀਆ ਨੂੰ ਵਿਖਾਉਣ ਵਾਲਾ ਵੀ ਉਹੀ ਹੈ ਤੇ ਦੁਨੀਆ ਤੋਂ ਅੱਗੇ ਦਰਗਾਹ ਦੇ ਵਿੱਚ ਲਿਜਾਣ ਵਾਲਾ ਵੀ ਉਹੀ ਹੈ। ਇਸ ਕਰਕੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਉਸਨੇ ਹੀ ਸਦਾ ਸਹਾਈ ਹੋਣਾ ਹੈ, ਹੋਰ ਕੋਈ ਕਿਸੇ ਦਾ ਸਹਾਈ ਨਹੀਂ ਹੋ ਸਕਦਾ। ਕਿਉਂਕਿ ਪਿਆਰਿਓ, ਮਾਇਆ ਦੇ ਨਾਲ ਸਾਰੇ ਕਾਰਜ ਹੁੰਦੇ ਹੋਣ ਤੇ ਆ ਕੱਲ੍ਹ ਤੁਸੀਂ ਇੱਕ ਗਾਇਕ ਜਿਹੜਾ ਹੈ, ਚੰਗਾ ਮੁੰਡਾ ਸੀਗਾ, ਪੂਰਾ ਹੋ ਗਿਆ ਹੈ, ਪੈਸੇ ਨਾਲ ਤੋਲ ਕੇ ਵੀ ਬਚਾ ਸਕਦੇ, ਪਰ ਨਹੀਂ, ਪਰਮੇਸ਼ਰ ਜੇ ਕਿਰਪਾ ਕਰੇ, ਸਾਸ ਸਾਸ ਪ੍ਰਤਪਾਲੇ ਤੇ ਫੇਰ ਹੀ ਸਵਾਸ ਆਉਂਦੇ ਪਿਆਰਿਓ, ਨਹੀਂ ਤੇ ਨਹੀਂ। ਵੱਢਣ ਘਟਣ ਤਿਲ ਸਾਰ। ਪੈਸੇ ਨਾਲ ਬੰਦਾ ਖਰੀਦਿਆ ਨਹੀਂ ਜਾ ਸਕਦਾ, ਪੈਸੇ ਨਾਲ ਜ਼ਿੰਦਗੀਆਂ ਮਿਲਦੀਆਂ ਨਹੀਂ, ਪੈਸੇ ਦਾ ਮਹੱਤਵ ਹੀ ਨਹੀਂ ਪਿਆਰਿਓ ਜੀਵਨ ਦੇ ਨਾਲ। ਪੈਸੇ ਦਾ ਜੀਵਨ ਦੇ ਨਾਲ ਮਹੱਤਵ ਕਿਤਨਾ ਕੁ ਹੈ? ਸਿਰਫ ਤੇ ਸਿਰਫ ਗੁਜ਼ਰਾਨ ਵਾਸਤੇ। ਹੁਣ ਤੁਸੀਂ ਪੰਛੀ ਦੇਖ ਲਓ, ਪੰਛੀ ਪੈਸੇ ਨਾਲ ਖਾਂਦੇ ਪੀਂਦੇ ਨੇ? ਨਹੀਂ। ਜਾਨਵਰ ਆ, ਜੇ ਅਸੀਂ ਰੱਖੇ ਨੇ ਪਿਆਰਿਓ, ਉਹਨਾਂ ਨੂੰ ਬੰਨ੍ਹ ਕੇ ਖਵਾਉਣੇ ਆ ਤੇ ਵੱਖਰੀ ਗੱਲ ਹੈ। ਜਿਹੜੇ ਅਵਾਰਾ ਪਸ਼ੂ ਫਿਰਦੇ ਨੇ ਜਾਂ ਵੈਸੇ ਪਸ਼ੂ ਫਿਰਦੇ ਨੇ, ਉਹਨਾਂ ਕਦੇ ਮੁੱਲ ਲੈ ਕੇ ਨਹੀਂ ਖਾਧਾ, ਪੰਛੀਆਂ ਕਦੇ ਮੁੱਲ ਲੈ ਕੇ ਨਹੀਂ ਖਾਧਾ। ਇੱਕ ਇਨਸਾਨ ਹੈ ਜਿਸ ਨੇ ਆਪਣਾ ਤੰਗੜ ਆਪ ਬੁਣਿਆ ਹੈ, ਉਸ ਤੰਗੜ ਦੇ ਲਪੇਟੇ ਦੇ ਵਿੱਚ ਆਇਆ ਹੋਇਆ ਹੈ ਤੇ ਤ੍ਰਿਸ਼ਨਾ ਜਿਹੜੀ ਆ ਪਿਆਰਿਓ ਅੱਗੇ ਤੋਂ ਅੱਗੇ ਵੱਧਦੀ ਜਾਂਦੀ ਹੈ, ਉਹ ਬੰਦੇ ਦੀ ਮਿਟਦੀ ਨਹੀਂ। ਉਸੇ ਤ੍ਰਿਸ਼ਨਾ ਦੇ ਆਧਾਰ ਤੇ ਹੀ ਅੱਗੇ ਤੋਂ ਅੱਗੇ ਵਧਦਾ ਵਧਦਾ ਬੰਦਾ ਅਖੀਰ ਨੂੰ ਪਰਮੇਸ਼ਰ ਦੇ ਵਿੱਚ ਵਿਲੀਨ ਹੋ ਜਾਂਦਾ ਹੈ। ਪਰ ਸਮਝਦਾ ਕੌਣ ਹੈ ਪਿਆਰਿਓ? ਜਿਸ ਨੂੰ ਉਸ ਪਰਮਾਤਮਾ ਦੀ ਸਮਝ ਪੈ ਜਾਏ ਕਿ ਹੁਣ ਸ਼ੁਰੂ ਵਿੱਚ ਵੀ ਉਹ ਮਾਲਕ ਸੀ ਤੇ ਅਖੀਰ ਵੀ ਉਸਨੇ ਹੀ ਸਾਡੇ ਤੇ ਮਿਹਰ ਭਰਿਆ ਹੱਥ ਰੱਖਣਾ, ਹੋਰ ਕੋਈ ਨਹੀਂ ਰੱਖ ਸਕਦਾ। ਇਸ ਕਰਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਉਹੀ ਮਿੱਤਰ ਹੈ, ਉਹੀ ਪਿਆਰਾ ਹੈ, ਉਹੀ ਰਿਸ਼ਤੇਦਾਰ ਹੈ। ਰਹਾਉ। ਮਨ ਬਿਲਾਸ ਭੈ ਸਾਹਿਬ ਕੇ ਚਰਚ ਦੇਖ ਵਡਾਈ। ਮਨ ਦੇ ਵਿੱਚ ਉਤਸ਼ਾਹ ਆਇਆ ਮਨ ਦੇ ਵਿੱਚ ਉਲਾਸ ਆਇਆ। ਕਦੋਂ ਆਇਆ ਪਿਆਰੇ? ਜਦੋਂ ਸਮਝ ਪੈ ਗਈ ਮਾਲਕ ਦੇ ਹੈਰਾਨੀਜਨਕ ਕੌਤਕ ਤੱਕ ਕੇ ਕਿਸ ਤਰੀਕੇ ਦੇ ਨਾਲ ਸਾਰੀ ਕਾਇਨਾਤ ਨੂੰ ਚਲਾ ਰਿਹਾ ਹੈ, ਕਿਸ ਢੰਗ ਨਾਲ ਉਹਨੇ ਸਾਰੀ ਦੁਨੀਆ ਨੂੰ ਆਪੋ ਆਪਣੇ ਤਰੀਕੇ ਦੇ ਨਾਲ ਧੰਦੇ ਤੇ ਲਾਇਆ ਹੋਇਆ ਹੈ। ਸੋ ਇਸ ਸ਼ਬਦ ਦੇ ਨਾਲ ਹੀ ਭਾਈ ਤਾਰੂ ਸਿੰਘ ਦਾ ਜੀਵਨ ਵੀ ਆਪਾਂ ਥੋੜ੍ਹਾ ਜਿਹਾ ਸਾਂਝਾ ਕਰ ਲਈਏ, ਕਿਉਂਕਿ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਜਿਹੜੀ ਮਾਝੇ ਦੀ ਧਰਤੀ ਹੈ ਪਿਆਰਿਓ, ਇਹ ਸ਼ਹੀਦਾਂ ਦੇ ਖੂਨ ਦੇ ਨਾਲ ਰੰਗੀ ਹੋਈ ਹੈ ਸਾਰੀ। ਸਭ ਤੋਂ ਜ਼ਿਆਦਾ ਸ਼ਹੀਦ ਜਿਹੜੇ ਨੇ ਉਹ ਮਾਝੇ ਦੀ ਧਰਤੀ ਤੇ ਹੋਏ। ਅਗਰ ਗੱਲ ਕਰੀਏ ਪਹੂਵਿੰਡ ਦੀ ਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ। ਅਗਰ ਨਾਰਲੀ ਨਗਰ ਦੀ ਗੱਲ ਕਰ ਲਈਏ, ਨਾਲ ਹੀ ਨਾਰਲੀ ਨਗਰ ਹੈ ਪਿਆਰਿਓ, ਭਾਈ ਜੇਠਾ ਜੀ ਹੋਏ ਨੇ ਉੱਥੋਂ ਦੇ ਬੜੇ ਪਰਉਪਕਾਰੀ ਯੋਧੇ। ਮਾੜੀ ਮੇਘੇ ਦੀ ਗੱਲ ਕਰ ਲਈਏ, ਬਾਬਾ ਸੁੱਖੂ ਬਾਟੀ ਜੀ, ਜਿਹੜਾ ਅੰਮ੍ਰਿਤ ਦਾ ਬਾਟਾ ਤੇ ਖੰਡਾ ਤਿਆਰ ਕੀਤਾ ਸੀ, ਉਹ ਉਸ ਨਗਰ ਦੇ ਵਿੱਚ ਹੋਇਆ ਜੀ। ਅਗਰ ਪੂਹਲਿਆਂ ਦੀ ਗੱਲ ਕਰ ਲਈਏ ਪਿਆਰਿਓ ਤੇ ਭਾਈ ਤਾਰੂ ਸਿੰਘ ਜੀ ਪੂਹਲਾ, ਤੇ ਜੇ ਸੁਰ ਸਿੰਘ ਨਗਰ ਦੀ ਗੱਲ ਕਰ ਲਈਏ, ਭਾਈ ਬਿਧੀ ਚੰਦ ਜੀ ਬੜੇ ਬਿਨ ਸੂਰਮੇ ਹੋਏ ਨੇ। ਮਾੜੀ ਕੰਬੋਕਿਆਂ ਦੀ ਗੱਲ ਕਰ ਲਈਏ ਪਿਆਰਿਓ, ਬਾਬਾ ਸੁੱਖਾ ਸਿੰਘ ਜੀ। ਵਾਂ ਦੀ ਗੱਲ ਕਰ ਲਈਏ ਤੇ ਭਾਈ ਤਾਰਾ ਸਿੰਘ ਜੀ, ਭਾਈ ਵਾਂ ਵਾਲੇ। ਗੱਲ ਕੀ ਕਿ ਪੰਜਾਬ ਦੇ ਵਿੱਚ ਮਾਝੇ ਦੀ ਜਿਹੜੀ ਧਰਤੀ ਹੈ, ਉਹਦੇ ਕੋਈ ਨਗਰ ਹੋਏਗਾ ਜਿਹਦੇ ਵਿੱਚੋਂ ਕੋਈ ਸ਼ਹੀਦ ਪੈਦਾ ਨਾ ਹੋਇਆ ਹੋਵੇ। ਭਾਈ ਤਾਰੂ ਸਿੰਘ ਦਾ ਜਨਮ ਜਿਹੜਾ ਹੈ, ਨਗਰ ਪੂਹਲਿਆਂ ਦਾ, ਸੰਧੂ ਗੋਤ ਹੈ। ਉਸ ਵੇਲੇ ਭਰ ਜਵਾਨ ਜਿਸ ਵੇਲੇ ਹੋਇਆ ਪਿਆਰਿਓ, ਉਸ ਵੇਲੇ ਬਹੁਤ ਹੀ ਜ਼ਿਆਦਾ ਮੁਗਲ ਹਕੂਮਤ ਦਾ ਜ਼ੋਰ ਪਿਆ ਹੋਇਆ ਸੀ। ਉਸ ਵੇਲੇ ਕੀ ਹੁੰਦਾ ਸੀ, ਜਿੱਥੇ ਵੀ ਸਿੱਖ ਮਿਲਦਾ ਸੀ, ਸਿੱਖ ਦੇ ਸਿਰਾਂ ਦਾ ਮੁੱਲ ਪੈਂਦਾ ਸੀ। ਲਾਹੌਰ ਦਰਬਾਰ ਦੇ ਵਿੱਚ ਹੁਕਮ ਹੋਇਆ ਸੀ, ਕੋਈ ਸਿਰ ਵੱਢ ਕੇ ਲਿਆਵੇ ਸਿੱਖ ਦਾ ਤੇ ਇਨਾਮ ਦਿੱਤਾ ਜਾਵੇਗਾ। ਤੇ ਪਿਆਰਿਓ, ਇਤਨੀ ਦੁਨੀਆ ਇਸ ਕੰਮ ਬਦਲੇ ਪੈ ਗਈ ਸੀ ਕਿ ਉਹ ਸਿਰ ਵੱਢ ਕੇ ਲਿਜਾਂਦੇ ਤੇ ਉੱਥੋਂ ਪੈਸੇ ਪ੍ਰਾਪਤ ਕਰਦੇ। ਅਖੀਰ ਜਿਹੜੇ ਸਿੱਖ ਸਨ, ਉਹ ਜੰਗਲਾਂ ਦੇ ਵਿੱਚ, ਛੰਭਾਂ ਦੇ ਵਿੱਚ ਲੁਕਣਾ ਸ਼ੁਰੂ ਕੀਤਾ, ਇੱਕ ਤਰੀਕੇ ਨਾਲ ਆਪਣਾ ਬਚਾਉਣਾ ਸ਼ੁਰੂ ਕੀਤਾ, ਕਿਉਂਕਿ ਜਦੋਂ ਆਪਣੇ ਵੀ ਮਗਰ ਪੈ ਜਾਣ, ਇਹ ਜ਼ਰੂਰੀ ਨਹੀਂ ਸੀ ਕਿ ਮੁਸਲਮਾਨ ਹੀ ਵੱਢ ਕੇ ਲਿਜਾਂਦੇ ਸੀ। ਲਾਲਚੀ ਲੋਕ ਜਿਹੜੇ ਸੀ, ਉਹ ਸਿਰ ਵੱਢ ਕੇ ਲੈ ਜਾਂਦੇ ਸਨ।
ਤੇ ਅਖੀਰ ਕੀ ਹੋਇਆ? ਅਖੀਰ ਨੂੰ ਜਿਸ ਵੇਲੇ ਸਿੰਘ ਨਾ ਮਿਲਣੇ, ਨੌਜਵਾਨ ਕੁੜੀਆਂ ਦੇ ਸਿਰ ਵੱਢਣੇ ਸ਼ੁਰੂ ਕਰ ਦਿੱਤੇ, ਕਿਉਂਕਿ ਸਿਰ ਤੇ ਕੇਸ ਸਨ। ਤੇ ਫਿਰ ਜਿਸ ਵੇਲੇ ਲਾਹੌਰ ਦਰਬਾਰ ਦੇ ਵਿੱਚ ਇਸ ਗੱਲ ਦੀ ਸਮਝ ਪੈ ਗਈ, ਇਹ ਜਿਹੜੇ ਸਿਰ ਨੇ ਇਹ ਬੀਬੀਆਂ ਦੇ ਨੇ, ਇਹਨਾਂ ਦੇ ਜਿਹੜੇ ਆਪਣਾ ਕੰਨ ਨੇ ਉਹ ਵਿੰਨ੍ਹੇ ਹੋਏ ਨੇ, ਉਹਦੇ ਤੋਂ ਉਹਨਾਂ ਨੂੰ ਹਿਸਾਬ ਲੱਗਾ। ਤੇ ਫਿਰ ਉਹਨਾਂ ਨੇ ਦੁਬਾਰਾ ਐਲਾਨ ਨੂੰ ਬਦਲਿਆ ਕਿ ਜਿਹਦੇ ਕੰਨ ਵਿੰਨ੍ਹੇ ਹੋਣਗੇ ਉਹ ਸਿਰ ਮਨਜ਼ੂਰ ਨਹੀਂ ਕੀਤਾ ਜਾਵੇਗਾ ਪਿਆਰਿਓ। ਤੇ ਜਦੋਂ ਜ਼ਿਆਦਾ ਜ਼ੁਲਮ ਹੋਣ ਲੱਗ ਪਿਆ, ਜਿਹੜੀਆਂ ਬੀਬੀਆਂ ਵਿਚਾਰੀਆਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੀਆਂ ਸੀ, ਉਹਨਾਂ ਨੇ ਉਹਨਾਂ ਦੇ ਕੰਨ ਵਿੰਨ੍ਹ ਦਿੱਤੇ। ਅੱਜ ਵੀ ਇਦੋਂ ਥੋੜ੍ਹਾ ਜਿਹਾ ਪਿੱਛੇ ਝਾਤ ਮਾਰ ਕੇ ਤੁਸੀਂ ਵੇਖ ਲਓ, ਜਿਹੜੇ ਪੁਰਾਣੇ ਬਜ਼ੁਰਗ ਆ, ਕਈਆਂ ਦੇ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ ਹੁੰਦੀਆਂ ਨੇ, ਕਈਆਂ ਦੇ ਨੱਕਾਂ ਦੇ ਵਿੱਚ ਨੱਥਾਂ ਪਾਈਆਂ ਹੁੰਦੀਆਂ ਨੇ, ਕੰਨ ਵਿੰਨ੍ਹੇ ਹੁੰਦੇ। ਕਿਉਂ ਵਿੰਨ੍ਹੇ ਹੁੰਦੇ ਪਿਆਰਿਓ? ਉਸ ਜ਼ਮਾਨੇ ਦੇ ਵਿੱਚ ਮਾਈਆਂ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਆਪਣੇ ਬੱਚਿਆਂ ਦੇ ਵੀ ਕੰਨ ਵਿੰਨ੍ਹ ਦਿੰਦੀਆਂ ਸੀ, ਤਾਂ ਕਿ ਇਹਨਾਂ ਦਾ ਸਿਰ ਕੋਈ ਲਾਹ ਕੇ ਨਾ ਲੈ ਜਾਵੇ। ਜੇ ਕੰਨ ਵਿੰਨ੍ਹਿਆ ਹੋਏਗਾ ਤੇ ਇਹਦਾ ਇਨਾਮ ਨਹੀਂ ਮਿਲਣਾ, ਸਿਰ ਕੌਣ ਲਾਹੇਗਾ? ਅੱਜ ਕੀ ਹੈ? ਅੱਜ ਉਹੀ ਚੀਜ਼ ਪ੍ਰਚਲਿਤ ਹੋ ਗਈ, ਫੈਸ਼ਨ ਬਣ ਗਿਆ ਪਿਆਰੋ, ਫੈਸ਼ਨ। ਅੱਜ ਚਾਅ ਦੇ ਨਾਲ ਲੋਕ ਕੰਨ ਵਿੰਨ੍ਹਾਉਂਦੇ, ਪਰ ਲੋਕਾਂ ਨੂੰ ਸਮਝ ਹੀ ਨਹੀਂ ਵੀ ਕੰਨ ਵਿੰਨ੍ਹਾਉਣੇ ਜਿਹੜੇ ਸੀ ਉਹ ਗੁਲਾਮੀ ਦਾ ਕਾਰਨ ਸੀ, ਗੁਲਾਮ, ਡਰ, ਭਾਵਨਾ। ਤੇ ਭਾਈ ਤਾਰੂ ਸਿੰਘ ਜੀ ਆਪਣੇ ਨਗਰ ਦੇ ਵਿੱਚ ਕੀ ਕਰਦੇ ਸਨ? ਉਸ ਵੇਲੇ ਜਿਹੜੇ ਜੰਗਲ ਦੇ ਵਿੱਚ ਸਿੰਘ ਰਹਿੰਦੇ ਸੀ, ਉਹਨਾਂ ਨੂੰ ਲੰਗਰ ਪ੍ਰਸ਼ਾਦੇ ਦੀ ਵੀ ਤੋਟ ਆਉਣੀ ਸ਼ੁਰੂ ਹੋ ਗਈ। ਅਖੀਰ ਉਹਨਾਂ ਨੇ ਕੀ ਕੀਤਾ? ਆਪਣੇ ਘਰ ਲੋਹਾਂ ਤਪਾਉਣੀਆਂ ਸ਼ੁਰੂ ਕੀਤੀਆਂ, ਲੰਗਰ ਤਿਆਰ ਕਰਨਾ, ਸਿਰ ਤੇ ਰੱਖਣਾ, ਰਾਤ ਨੂੰ ਜੰਗਲ ਦੇ ਵਿੱਚ ਛਕਾ ਕੇ ਆਉਣਾ। ਜਿਸ ਕਿਸੇ ਨੂੰ ਬਸਤਰਾਂ ਦੀ ਲੋੜ ਹੋਣੀ, ਜਿੰਨੇ ਕੁ ਬਸਤਰ ਮਿਲ ਜਾਣੇ ਪਿਆਰਿਓ, ਉਹ ਵੀ ਦੇ ਕੇ ਆਉਣੇ ਜੰਗਲਾਂ ਦੇ ਵਿੱਚ ਜਿਹੜੇ ਸਿੰਘ ਵਿਚਰਦੇ ਸਨ। ਅਖੀਰ ਇੱਕ ਦਿਨ ਇੱਕ ਬ੍ਰਾਹਮਣ ਦੀ ਘਰ ਵਾਲੀ ਜਿਹੜੀ ਸੀ, ਮਾਛੀ ਦੀ ਘਰ ਵਾਲੀ, ਉਹਨੂੰ ਪੱਟੀ ਦਾ ਪਠਾਣ ਚੁੱਕ ਕੇ ਲੈ ਜਾਂਦਾ ਹੈ, ਆਣ ਕੇ ਹਾਲ ਦੁਹਾਈ ਪਾਉਂਦਾ ਹੈ ਕਿ ਮੇਰੀ ਘਰ ਵਾਲੀ ਨੂੰ ਚੁੱਕ ਕੇ ਲੈ ਗਿਆ। ਇਤਨੇ ਬੇਗੈਰਤ ਲੋਕ ਸਨ, ਆਪਣੇ ਪਰਿਵਾਰਾਂ ਦੀ ਰੱਖਿਆ ਕਰਨ ਜੋਗੇ ਨਹੀਂ ਸਨ ਤੇ ਨੱਕ ਨੱਥ ਜਿਹੜੇ ਸਨ ਉਹ ਤਾਂ ਹੀ ਵਿੰਨ੍ਹਾਉਂਦੇ ਸਨ। ਤੇ ਕੁਝ ਘਰਾਂ ਦੇ ਵਿੱਚ ਵਰਤਾਰਾ ਐਸਾ ਸੀ ਪਿਆਰਿਓ, ਜਿਹਦੇ ਦੋ ਪੁੱਤਰ ਸਨ, ਉਹਨਾਂ ਦੇ ਵਿੱਚੋਂ ਇੱਕ ਨੂੰ ਸਿੰਘ ਸਜਾਉਂਦੇ ਸਨ ਕਿ ਜਦੋਂ ਸਿੰਘ ਸਜ ਜਾਂਦਾ ਸੀ, ਉਹਦੇ ਭੈ ਦੇ ਨਾਲ ਹੀ ਉਹਨਾਂ ਦੇ ਘਰ ਦੇ ਵਿੱਚ ਕੋਈ ਵੜਦਾ ਨਹੀਂ ਸੀ। ਤੇ ਜੇ ਵੜਦਾ ਸੀ ਤੇ ਫਿਰ ਤਸ਼ੱਦਦ ਹੀ ਹੁੰਦਾ ਸੀ, ਫਿਰ ਉਹਨਾਂ ਦੇ ਉੱਤੇ ਵੀ ਬੜਾ ਪ੍ਰੈਸ਼ਰ ਪੈਂਦਾ ਹੁੰਦਾ ਸੀ ਉਹਨਾਂ ਪਰਿਵਾਰਾਂ ਤੇ। ਪਰ ਜਿਹੜੇ ਗੁਰਸਿੱਖ ਬਣ ਗਏ, ਜਿਨ੍ਹਾਂ ਦੇ ਉੱਤੇ, ਜਿਨ੍ਹਾਂ ਦਾ ਪ੍ਰਭ ਸਿਉ ਲਾਗ ਰਿਹਾ ਚੀਤ ਪਿਆਰਿਓ, ਉਹ ਫਿਰ ਇਸ ਤੋਂ ਪਿੱਛੇ ਨਹੀਂ ਸਨ ਹਟਦੇ।
ਤੇ ਜਦੋਂ ਭਾਈ ਤਾਰੂ ਸਿੰਘ ਨੂੰ ਦੱਸਿਆ ਤੇ ਗੁਰੂ ਸਵਾਰਿਓ, ਉਹ ਪੱਟੀਓਂ ਪਠਾਣ ਨੂੰ ਮਾਰ ਕੇ ਤੇ ਉਹ ਮਾਛੀ ਦੀ ਲੜਕੀ ਨੂੰ ਛੁਡਾ ਕੇ ਲਿਆਇਆ ਤੇ ਜਾ ਕੇ ਉਹਨੂੰ ਵਾਪਸ ਦਿੱਤਾ। ਤੇ ਉੜਦੀ ਉੜਦੀ ਖਬਰ ਜਿਹੜੀ ਸੀ ਹਰ ਭਗਤ ਜੰਡਿਆਲੀਆ, ਜੰਡਿਆਲੇ ਦਾ ਹਰ ਭਗਤ ਸੀ ਜਿਹੜਾ ਟੌੜ ਸੀ ਬੜਾ ਤਗੜਾ ਲਾਹੌਰ ਦਰਬਾਰ ਦਾ, ਉਹਨੇ ਜਾ ਕੇ ਦੱਸਿਆ ਕਿ ਇਹ ਜਿਹੜਾ ਕਾਰਾ ਕੀਤਾ ਇਹ ਭਾਈ ਤਾਰੂ ਸਿੰਘ ਨੇ ਕੀਤਾ ਹੈ। ਭਾਈ ਤਾਰੂ ਸਿੰਘ ਦੇ ਪਰਿਵਾਰ ਦੇ ਵਿੱਚ ਜੀ ਕਿੰਨੇ ਨੇ? ਤਿੰਨ। ਪਿਤਾ ਦੀ ਡੈਥ ਹੋਈ ਹੈ, ਖੇਤੀਬਾੜੀ ਕਰਦੇ ਨੇ, ਮਾਂ ਹੈ, ਇੱਕ ਭੈਣ ਹੈ ਤਾਰੋ। ਆਪ ਦਾ ਨਾਮ ਤਾਰੂ ਸਿੰਘ ਹੈ ਤੇ ਭੈਣ ਦਾ ਨਾਮ ਬੀਬੀ ਤਾਰੋ ਹੈ ਤੇ ਇੱਕ ਮਾਤਾ ਹੈ। ਤਿੰਨੇ ਜੀ ਆ, ਨਾਲ ਨਗਰ ਦੇ ਲੋਕ ਰਲ ਕੇ ਲੰਗਰ ਪਾਣੀ ਤਿਆਰ ਕਰਦੇ ਨੇ, ਸਿੰਘਾਂ ਨੂੰ ਛਕਾਉਂਦੇ ਨੇ। ਜਿਸ ਵੇਲੇ ਪਿਆਰਿਓ ਲਾਹੌਰ ਦਰਬਾਰ ਦੇ ਵਿੱਚ ਜਾ ਕੇ ਉਸ ਦੀ ਸੂਚਨਾ ਦਿੱਤੀ ਗਈ, ਫੜਨ ਵਾਸਤੇ 200 ਸਿਪਾਹੀ ਆ ਗਏ ਹੈ। ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਪਹਿਲਾਂ ਤਾਂ ਨਗਰ ਨੇ ਰਲ ਕੇ ਸਕੀਮ ਬਣਾਈ ਕਿ ਆਪਾਂ ਤਾਰੂ ਸਿੰਘ ਨੂੰ ਇੱਥੇ ਹੀ ਛਡਾ ਲਈਏ ਤੇ ਜਿਹੜੇ ਪਠਾਣ ਆਏ ਨੇ ਇਹਨਾਂ ਨੂੰ ਇੱਥੇ ਹੀ ਵੱਢ ਕੇ ਭਜਾਈਏ। ਅਖੀਰ ਸਕੀਮ ਬਣਦੀ ਬਣਦੀ ਸਹਿਜੇ ਸਹਿਜੇ ਪਿਆਰਿਓ, ਇਹ ਪਾਕਿਸਤਾਨ ਬਾਰਡਰ ਦੇ ਉੱਤੇ ਇੱਕ ਨਗਰ ਹੈ ਪੜਾਣਾ। ਪੜਾਣੇ ਨਗਰ ਜਿਸ ਵੇਲੇ ਠਹਿਰਾਓ ਕੀਤਾ, ਉਸ ਨਗਰ ਦੇ ਨੌਜਵਾਨਾਂ ਨੇ ਵੀ ਇਹੀ ਗੱਲ ਕਹੀ ਬਾਬੇ ਤਾਰੂ ਸਿੰਘ ਨੂੰ। ਭਾਈ ਤਾਰੂ ਸਿੰਘ ਕਹਿੰਦਾ, ਪਿਆਰਿਓ, ਮੈਂ ਤਾਂ ਜੰਜਾਲ ਦੇ ਵਿੱਚ ਪੈ ਗਿਆ, ਤੁਸੀਂ ਵੀ ਪਓਗੇ ਮੇਰੇ ਨਾਲ, ਜੋ ਹੋਣੀ ਵੇਖੀ ਜਾਏਗੀ, ਤੁਸੀਂ ਇਹ ਕੰਮ ਨਾ ਕਰਿਓ ਜੇ, ਲੋਹੜਾ ਨਾ ਮਾਰਿਓ, ਤੁਹਾਡੇ ਪਰਿਵਾਰਾਂ ਦੇ ਪਰਿਵਾਰ ਇਹ ਖਤਮ ਕਰ ਦੇਣਗੇ, ਕਿਉਂਕਿ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਆ। ਔਰ ਲਾਹੌਰ ਦਰਬਾਰ ਦੇ ਵਿੱਚ ਲਿਜਾ ਕੇ ਪਿਆਰਿਓ, ਜਿਸ ਵੇਲੇ ਭਾਈ ਤਾਰੂ ਸਿੰਘ ਨੂੰ ਪੇਸ਼ ਕੀਤਾ, ਕਹਿਣ ਲੱਗੇ, ਤੂੰ ਆਹ ਕੰਮ ਕੀਤਾ? ਕਹਿੰਦਾ, ਕੀਤਾ। ਕਹਿੰਦਾ, ਅਗਰ ਕੋਈ ਜਰਵਾਣਾ ਕਿਸੇ ਦੀ ਧੀ ਭੈਣ ਚੁੱਕ ਕੇ ਲੈ ਜਾਵੇਗਾ ਤੇ ਖਾਲਸਾ ਚੁੱਪ ਕਰਕੇ ਥੋੜ੍ਹਾ ਬੈਠ ਜਾਏਗਾ। ਸਾਡਾ ਕੰਮ ਹੀ ਹੈ ਮਜ਼ਲੂਮਾਂ ਦੀ ਰੱਖਿਆ ਕਰਨਾ, ਅਸੀਂ ਰੱਖਿਆ ਕਰਦੇ ਹਾਂ। ਕਹਿਣ ਲੱਗਾ, ਫਿਰ ਇਹਦਾ ਮਤਲਬ ਤੈਨੂੰ ਪਤਾ ਹੈ, ਇਹਦਾ ਮਤਲਬ ਕੀ ਹੈ? ਕਹਿਣ ਲੱਗਾ, ਕੀ ਹੈ? ਕਹਿੰਦਾ, ਤੈਨੂੰ ਸਜ਼ਾ ਮਿਲੇਗੀ, ਤੈਨੂੰ ਚਰਖੜੀ ਤੇ ਚੜ੍ਹਾਇਆ ਜਾਵੇਗਾ। ਚਰਖੀ ਚਾੜ੍ਹ ਉਡਾ ਦੂੰ ਬਾਗੀ ਰਾਜ ਦਿਆ, ਸਿੰਘਾਂ ਨੂੰ ਖਵਾਵੇਂ ਰੋਟੀਆਂ। ਤੇ ਕਹਿਣ ਲੱਗਾ, ਤੂੰ ਜੋ ਜ਼ੁਲਮ ਕਰਨਾ ਹੈ ਕਰ ਲਾ, ਮੈਂ ਤਾਂ ਜੋ ਕਰਨਾ ਸੀ ਕਰ ਆਇਆ। ਪਿਆਰਿਓ, ਤਾਰੂ ਸਿੰਘ ਨੂੰ ਚਰਖੜੀ ਤੇ ਵੀ ਚੜ੍ਹਾਇਆ ਗਿਆ। ਦੂਸਰੀ ਵਾਰ ਫੇਰ ਜਦੋਂ ਟਸ ਤੋਂ ਮਸ ਨਹੀਂ ਹੋਇਆ ਤੇ ਜ਼ਕਰੀਆ ਖਾਂ ਕਹਿਣ ਲੱਗਾ, ਇਹਦੇ ਸਿਰ ਦੇ ਵਾਲ ਕੱਟ ਦਿਓ, ਇਹਨੂੰ ਸਿਰ ਮੁੰਨ ਦਿਓ, ਤਾਂ ਕਿ ਇਹ ਮੁਸਲਮਾਨ ਜਾਂ ਤਾਂ ਮੰਨ ਜਾਵੇ ਬਣਨਾ ਤੇ ਜਾਂ ਫਿਰ ਇਹਦਾ ਸਿਰ ਮੁੰਨ ਦਿਓ।
ਜਿਸ ਵੇਲੇ ਪਿਆਰਿਓ ਸਿਰ ਦੇ ਵਾਲ ਕੱਟਣ ਵਾਸਤੇ ਨਾਈ ਨੂੰ ਸੱਦਿਆ ਗਿਆ, ਉਹਦੀਆਂ ਅੱਖਾਂ ਦਾ ਜਲਾਲ ਤੇ ਜਜ਼ਬਾ ਹੀ ਐਸਾ ਸੀ, ਨਾਈ ਹੱਥ ਜੋੜ ਕੇ ਖੜੋ ਗਿਆ, ਕਹਿੰਦਾ, ਜੀ ਮੈਨੂੰ ਭਾਵੇਂ ਮਾਰ ਦਿਓ, ਮੈਂ ਭਾਈ ਤਾਰੂ ਸਿੰਘ ਨੌਜਵਾਨ ਦੇ ਕੇਸ ਨਹੀਂ ਕੱਟ ਸਕਦਾ। 22 ਸਾਲ ਦੀ ਉਮਰ ਸੀ, ਨੌਜਵਾਨ ਸੀਗਾ। ਅਖੀਰ ਫਿਰ ਹੁਕਮ ਹੋਇਆ ਹੈ ਕਿ ਇਹਦਾ ਸਿਰ ਦੀ ਜਿਹੜੀ ਹੈ ਖੋਪਰ ਲਾਹ ਦਿਓ। ਜਿਸ ਵੇਲੇ ਖੋਪਰ ਲਾਹੁਣ ਦਾ ਪਿਆਰਿਓ ਹੁਕਮ ਹੋਇਆ, ਮੋਚੀ ਨੂੰ ਲਿਆਂਦਾ, ਸੱਦਿਆ ਗਿਆ ਤੇ ਜ਼ਕਰੀਆ ਖਾਨ ਸਵਾਲ ਜਵਾਬ ਬੜੇ ਕਰੜੇ ਕਰਦਾ, ਕਹਿੰਦਾ, ਤਾਰੂ ਸਿੰਘਾ, ਈਣ ਦੇ ਵਿੱਚ ਆ ਜਾ, ਮੁਸਲਮਾਨ ਬਣ ਜਾ, ਨਹੀਂ ਤੇ ਮੈਂ ਤੈਨੂੰ ਖਤਮ ਕਰ ਦੇਵਾਂਗਾ। ਬਹੁਤ ਊਲ ਜਲੂਲ ਬੋਲਦਾ ਹੈ ਭਾਈ ਤਾਰੂ ਸਿੰਘ ਨੂੰ। ਫਿਰ ਭਾਈ ਤਾਰੂ ਸਿੰਘ ਅੱਗੋਂ ਕਹਿਣ ਲੱਗਾ, ਜ਼ਕਰੀਆ, ਕਿਸੇ ਭੁਲੇਖੇ 'ਚ ਨਾ ਰਵੀਂ, ਤੂੰ ਜਿੰਨਾ ਜ਼ੁਲਮ ਕਰਨਾ ਈ ਮੇਰੇ ਤੇ ਕਰ ਲੈ, ਭਾਵੇਂ ਮੇਰਾ ਖੋਪਰ ਲਾਹ ਦੇ, ਪਰ ਮੈਂ ਤੈਨੂੰ ਜੁੱਤੀ ਅੱਗੇ ਲਾ ਕੇ ਲੈ ਜਾਵਾਂਗਾ। ਸਿੰਘ ਦੇ, ਪੂਰੇ ਸਿੰਘ ਦੇ, ਬਚਨ ਸਿੰਘ ਦੇ ਹੋਣੀਏ ਪੂਰੇ ਤੇ ਪੱਕੇ। ਪਿਆਰਿਓ, ਉਹਦੇ ਬੋਲ ਜਿਹੜੇ ਸੀ ਨਾ, ਜਿਹੜੇ ਮੂੰਹ ਦੇ ਵਿੱਚੋਂ ਨਿਕਲ ਗਏ, ਉਹ ਪੂਰੇ ਵੀ ਹੋਏ ਸੀ। ਜਿਸ ਵੇਲੇ ਮੋਚੀ ਨੇ ਖੋਪਰ ਲਾਹਿਆ, ਭਾਈ ਤਾਰੂ ਸਿੰਘ ਲਹੂ ਲੁਹਾਨ ਬੈਠਾ ਹੈ, ਉਸ ਵੇਲੇ ਉਸ ਰਾਜ ਦੇ ਵਿੱਚ, ਮੁਗਲ ਹਕੂਮਤ ਦੇ ਵਿੱਚ ਆਪਣੇ ਦੋ ਪਿਓ ਪੁੱਤਰ ਸਨ, ਭਾਈ ਸ਼ਬੇਗ ਸਿੰਘ ਤੇ ਭਾਈ ਸ਼ਹਿਬਾਜ਼ ਸਿੰਘ। ਉਹ ਸਰਕਾਰੀ ਅਹਿਲਕਾਰ ਸਨ ਪਿਆਰਿਓ, ਤੇ ਹੈਗੇ ਸਨ ਗੁਰਮੁਖ ਪਿਆਰੇ, ਹਯਾ ਦਇਆ ਬੜੀ ਕਰਦੇ ਸਨ। ਉਹ ਭਾਈ ਤਾਰੂ ਸਿੰਘ ਨੂੰ ਵੀ ਜਾਣਦੇ ਸਨ, ਪਰ ਕਰ ਕੁਛ ਨਹੀਂ ਸੀ ਸਕਦੇ, ਕਿਉਂਕਿ ਮੁਗਲ ਹਕੂਮਤ ਦਾ ਜ਼ੋਰ ਬੜਾ ਸੀ। ਉਧਰੋਂ ਉਹਦੇ ਸਿਰ ਦੀ ਖੋਪਰੀ ਲਹਿ ਗਈ ਪਿਆਰਿਓ, ਤੇ ਉਧਰੋਂ ਕੀ ਹੋਇਆ ਕਿ ਉਸ ਨੂੰ ਬੰਨ ਪੈ ਗਿਆ, ਜ਼ਕਰੀਆ ਖਾਨ ਨੂੰ ਬੰਨ ਪੈ ਗਿਆ ਪਿਸ਼ਾਬ ਦਾ। ਤੇ ਹੁਣ ਨਜੂਮੀਆਂ ਨੂੰ ਪੁੱਛਿਆ ਹੈ, ਬੜੇ ਬੜੇ ਹਕੀਮਾਂ ਨੂੰ ਪੁੱਛਿਆ ਗਿਆ ਹੈ, ਕਿਸੇ ਕੋਲੋਂ ਉਹਦਾ ਇਲਾਜ ਨਹੀਂ ਹੋਇਆ। ਅਖੀਰ ਤੇ ਹੁਕਮ ਇਹ ਹੋਇਆ ਕਿ ਜਿਹੜਾ ਸਿੰਘ ਜਿਹਦਾ ਤੂੰ ਖੋਪਰ ਲਾਹਿਆ ਹੈ ਨਾ, ਉਹਦੀ ਜੁੱਤੀ ਤੇਰੇ ਸਿਰ ਦੇ ਵਿੱਚ ਵੱਜੇਗੀ ਤਾਂ ਤੇਰਾ ਬੰਨ ਟੁੱਟੇਗਾ, ਨਹੀਂ ਤੇ ਨਹੀਂ ਟੁੱਟੇਗਾ। ਉਧਰੋਂ ਪਿਆਰਿਓ ਐਡਾ ਡਰਾਕਲ ਵੇਖੋ ਉਹ ਨਿਕਲਿਆ, ਔਰ ਐਡਾ 5000 ਰੁਪਈਆ ਉਹਨੇ ਭਾਈ ਸ਼ਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਨੂੰ ਦਿੱਤਾ ਕਿ ਹਰਮੰਦਰ ਸਾਹਿਬ ਜਾ ਕੇ ਮੇਰੇ ਨਾਂ ਦੀ ਦੇਗ ਕਰਾ ਕੇ ਆਓ। ਜ਼ਕਰੀਆ ਖਾਨ ਨੇ, ਇੱਕ ਸਿੱਖਾਂ ਦੇ ਸਿਰ ਲਾਹੁਣ ਵਾਲਾ ਜਿਹੜਾ ਸੀ, ਉਸਨੇ 5000 ਉਸ ਜ਼ਮਾਨੇ ਦਾ ਭਾਈ ਸ਼ਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਨੂੰ ਦਿੱਤਾ ਕਿ ਅੰਮ੍ਰਿਤਸਰ ਹਰਮੰਦਰ ਸਾਹਿਬ ਜਾ ਕੇ ਮੇਰੇ ਨਾਂ ਦੀ ਅਰਦਾਸ ਕਰਾ ਕੇ ਆਓ।
ਹੁਣ ਉਹਨਾਂ ਦੋ ਪਿਓ ਪੁੱਤਰਾਂ ਨੇ ਜਾ ਕੇ ਉੱਥੇ ਅਰਦਾਸ ਬੇਨਤੀ ਕਰਵਾਈ, ਨਾਲ ਭਾਈ ਤਾਰੂ ਸਿੰਘ ਦੀ ਅਰਦਾਸ ਬੇਨਤੀ ਕਰਾਈ। ਉੱਥੋਂ ਜਲ ਲਿਆ ਤੇ ਜਲ ਲੈ ਕੇ ਜਦੋਂ ਲਾਹੌਰ ਫਿਰ ਪਹੁੰਚੇ ਆਣ ਕੇ ਭਾਈ ਤਾਰੂ ਸਿੰਘ ਨੂੰ, ਉਸ ਦਿਨ 22ਵਾਂ ਦਿਨ ਹੋ ਗਿਆ ਪਿਆਰਿਓ, 22ਵਾਂ ਦਿਨ, 22 ਦਿਨ ਖੋਪਰੀ ਲੱਥੀ ਤੋਂ, ਸਾਉਣ ਦੀ ਪਹਿਲੀ ਨੂੰ ਖੋਪਰੀ ਲੱਥੀ ਸੀ। ਤੇ ਜਦੋਂ 22ਵਾਂ ਦਿਨ ਹੋਇਆ, ਉਹ ਜਲ ਦਿੱਤਾ ਇਸ਼ਨਾਨ ਕਰਨ ਵਾਸਤੇ, ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਉਧਰ ਕੀ ਹੋ ਰਿਹਾ ਹੈ? ਉਧਰ ਜ਼ਕਰੀਆ ਖਾਨ ਦੇ ਸਿਰ ਵਿੱਚ ਜਿਵੇਂ ਜਿਵੇਂ ਜੁੱਤੀਆਂ ਵੱਜਦੀਆਂ, ਤਿਵੇਂ ਤਿਵੇਂ ਉਹਨੂੰ ਪਿਸ਼ਾਬ ਆਉਂਦਾ ਤੇ ਕਹਿੰਦਾ, ਮੇਰੇ ਸਿਰ 'ਚ ਹੋਰ ਜ਼ੋਰ ਨਾ ਮਾਰੋ। ਅਖੀਰ ਛਿੱਤਰਾਂ ਦੀ ਮਾਰ ਖਾਂਦਾ ਖਾਂਦਾ ਹੋਇਆ ਜ਼ਕਰੀਆ ਖਾਨ ਜਿਹੜਾ ਹੈ, ਉਹ ਮਰ ਜਾਂਦਾ ਹੈ। ਉਧਰੋਂ ਪਿਆਰਿਓ ਭਾਈ ਤਾਰੂ ਸਿੰਘ ਜਪਜੀ ਸਾਹਿਬ ਦਾ ਪਾਠ ਕਰਦਾ ਇਸ਼ਨਾਨ ਕਰਕੇ, ਜਿਸ ਵੇਲੇ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, 22ਵੇਂ ਦਿਨ ਭਾਈ ਤਾਰੂ ਸਿੰਘ ਜੀ ਆਪ ਵੀ ਸ਼ਹੀਦ ਹੋ ਜਾਂਦਾ ਹੈ। ਜਿਹੜੇ ਗੁਰੂ ਦੇ ਨਾਲ ਜੁੜੇ ਨੇ ਪਿਆਰਿਓ, ਉਹ ਗੁਰੂ ਨੂੰ ਪ੍ਰਵਾਨ ਚੜ੍ਹ ਜਾਂਦੇ ਨੇ, ਸਤਿਗੁਰੂ ਦੀ ਕਿਰਪਾ ਹੋ ਜਾਂਦੀ ਆ। ਅੰਤ ਦੇ ਵਿੱਚ ਇਸ ਧਨਾਸਰੀ ਰਾਗ ਦੇ ਵਿੱਚ ਲਿਖਿਆ ਹੈ, ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਬਡਾਈ। ਪਰਮਾਤਮਾ ਦੇ ਹੈਰਾਨੀਜਨਕ ਕੌਤਕ ਤੱਕ ਕੇ ਜਿਹੜਾ ਪਰਮਾਤਮਾ ਨਾਲ ਜੁੜ ਗਿਆ ਪਿਆਰਿਓ, ਉਹਦੇ ਵਾਸਤੇ ਚਾਹੇ ਆਰਿਆਂ ਦੇ ਦੰਦੇ ਹੋਣ, ਚਾਹੇ ਚਰਖੜੀਆਂ ਹੋਣ, ਉਹਨਾਂ ਨੂੰ ਮਹਿਸੂਸ ਨਹੀਂ ਹੁੰਦੀਆਂ। ਤੇ ਫਿਰ ਉਹ ਕਰਦੇ ਕੀ ਨੇ? ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਾਲਕ ਅੱਗੇ ਅਰਦਾਸ ਬੇਨਤੀ ਹੀ ਇਹ ਕਰਦੇ ਨੇ, ਮਾਲਕ ਤੇਰੇ ਨਾਮ ਨੂੰ ਮੈਂ ਸਿਮਰੀ ਜਾਵਾਂ, ਸਿਮਰੀ ਜਾਵਾਂ, ਤੂੰ ਮੇਰੇ ਬਿਰਦ ਬਾਣੇ ਦੀ ਪੈਜ ਰੱਖ, ਤੂੰ ਮੇਰੀ ਕੇਸਾਂ ਸਵਾਸਾਂ ਦੇ ਨਾਲ ਓੜਕ ਨਿਭ ਜਾਵੇ, ਮੇਰੇ ਤੇ ਕਿਰਪਾ ਕਰ, ਮੇਰੀ ਰੱਖਿਆ ਕਰ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਤੇ ਪ੍ਰਸੰਗ ਭਾਈ ਤਾਰੂ ਸਿੰਘ ਜੀ ਦਾ, ਜੋ ਆਪ ਜੀ ਨੇ ਸਰਵਣ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।